ਕੀ ਅਕਾਲੀ ਦਲ ਤੇ BJP ਦਾ ਗੱਠਜੋੜ ਹੋਣ ਜਾ ਰਿਹਾ? ਕੀ ਅਕਾਲੀ ਦਲ ਤੇ BJP ਇੱਕ ਵਾਰ ਫਿਰ ਇਕੱਠੇ ਹੋਣਗੇ? ਸੁਖਬੀਰ ਸਿੰਘ ਬਾਦਲ ਕਿਹੜੇ ਇਸ਼ਾਰੇ ਕਰ ਰਹੇ ਨੇ ਜਿੱਥੋਂ ਇਹ ਗੱਲ ਤੁਰਦੀ ਹੈ? ਬੀਤੀ ਕੱਲ ਦੀ ਮੀਡੀਆ ਕੋਰੀਡੋਰਸ ਦੇ ਅੰਦਰ ਤੇ ਸਿਆਸੀ ਹਲਕਿਆਂ 'ਚ ਇਹ ਚਰਚਾ ਜ਼ੋਰ ਫੜ ਰਹੀ ਹੈ ਕਿ ਆਖਿਰਕਾਰ ਸੁਖਬੀਰ ਸਿੰਘ ਬਾਦਲ ਐਡੀ ਛੇਤੀ, ਐਡੀ ਕਾਹਲੀ 'ਚ ਕਿਉਂ ਨੇ ਕਿ ਉਹਨਾਂ ਨੂੰ ਜਿਹੜਾ ਆਪਣਾ ਰੁਖ ਬਦਲਣਾ ਪਿਆ? ਆਖਿਰਕਾਰ ਕਹਾਣੀ ਕੀ ਹੈ? ਦੋਵਾਂ ਦੇ ਵਿੱਚ ਟਕਰਾਅ ਕਿਸ ਚੀਜ਼ ਦਾ ਹੈ, ਸੁਖਬੀਰ ਸਿੰਘ ਬਾਦਲ ਦੇ ਹੁਣ ਵਾਲੇ ਪੈਤੜੇ ਦਾ ਤੇ ਇਸ ਤੋਂ ਪਹਿਲਾਂ ਵਾਲੇ ਦਾ? ਇਹਦੇ ਬਾਰੇ ਗੱਲ ਕਰਦੇ ਆ, ਤੁਸੀਂ ਜੁੜਿਓ Lok Point News ਨਾਲ, ਮੈਂ ਹਰਿੰਦਰ ਬਾਜਵਾ। ਸ਼੍ਰੋਮਣੀ ਅਕਾਲੀ ਦਲ ਆਪਣੇ ਜਿਹੜਾ ਜਾਤੀ ਨਿੱਜੀ ਸੰਕਟ ਹੈ ਸਿਆਸਤ ਦਾ, ਪਾਰਟੀ ਦਾ, ਉਹਨਾਂ ਦਾ, ਉਹਦੇ 'ਚ ਕਾਫੀ ਉਲਝਿਆ ਹੋਇਆ। ਹਾਲੇ ਤੱਕ ਇਹ ਸਪਸ਼ਟ ਨਹੀਂ ਹੋ ਸਕਿਆ ਕਿ ਅਕਾਲੀ ਦਲ ਅਸਲੀ ਹੈ ਕਿਹੜਾ। ਬੇਸ਼ੱਕ ਅਧਿਕਾਰਤ ਤੌਰ ਤੇ ਸੁਖਬੀਰ ਸਿੰਘ ਬਾਦਲ ਵਾਲੇ ਅਕਾਲੀ ਦਲ ਦੇ ਕੋਲੇ ਚੋਣ ਨਿਸ਼ਾਨ ਹੈ, ਸਾਰਾ ਕੁਝ ਹੈ, ਪਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਨਾਮਜ਼ਦ ਕਮੇਟੀ ਜਿੰਨਾ ਟਾਈਮ ਭਰਤੀ ਪ੍ਰਕਿਰਿਆ ਮੁਕੰਮਲ ਨਹੀਂ ਕਰਦੀ, ਕਿਉਂਕਿ ਅਧਿਕਾ ਦੋ ਦਸੰਬਰ ਵਾਲੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਹਾਲੇ ਤੱਕ ਬਦਲੇ ਨਹੀਂ ਗਏ। ਪਰ ਚਰਚਾ ਚੱਲੀ ਹੈ ਕਿ ਸੁਖਬੀਰ ਸਿੰਘ ਬਾਦਲ BJP ਨਾਲ ਗਲਵੱਕੜੀ ਪਾਉਣ ਲਈ ਕਾਹਲੇ ਨਜ਼ਰ ਆਉਂਦੇ ਨੇ। ਕਈ ਲੋਕ ਕਹਿਣਗੇ ਕਿ ਚੀਜ਼ ਛੋਟੀ ਵੱਡੀ ਕਰਕੇ ਦਿਖਾਈ ਜਾ ਰਹੀ ਹੈ, ਇਸ ਤਰ੍ਹਾਂ ਨਹੀਂ ਹੈ। ਸੁਖਬੀਰ ਸਿੰਘ ਬਾਦਲ ਤੇ BJP ਦੋਵੇਂ ਪੱਚੀ ਛੱਬੀ ਸਾਲ ਇਕੱਠੇ ਰਹੇ, ਨੌ ਮਾਸ ਦਾ ਰਿਸ਼ਤਾ ਸੀ, ਪਰ ਨੌ ਮਾਸ ਦਾ ਰਿਸ਼ਤਾ ਕਿਸਾਨਾਂ ਨੇ ਤੁੜਵਾਤਾ, ਬੜਾ ਔਖਾ ਤੋੜਿਆ ਗਿਆ ਉਹ ਵੀ। ਹੁਣ ਕਈ ਵਾਰ ਚਰਚਾ ਚੱਲੀ, ਅਕਾਲੀ ਦਲ ਦੇ ਬਹੁਤ ਸਾਰੇ ਆਗੂ ਜਿਹੜੇ ਆ ਉਹ BJP ਦੇ ਨਾਲ ਜਾਣ ਦੇ ਹੱਕ 'ਚ ਸੀ, ਜਿਹਦੇ 'ਚ ਪ੍ਰੇਮ ਸਿੰਘ ਚੰਦੂਮਾਜਰਾ, ਈਵਨ ਸਿਕੰਦਰ ਸਿੰਘ ਮਲੂਕਾ ਸਣੇ ਕਈ ਆਗੂ ਜਿਹੜੇ ਆ BJP ਦੇ ਨਾਲ ਜਾਣ ਦੇ ਲਈ ਕਾਹਲੇ ਵੀ ਨੇ ਤੇ ਉਹਨਾਂ ਦੀ ਇੱਛਾ ਵੀ ਹੈ ਕਿ ਜੇ ਸੱਤਾ 'ਚ ਵਾਪਸ ਆਉਣਾ ਤਾਂ ਇੱਦਾਂ ਆਇਆ ਸੀ। ਇਹ ਅਕਾਲੀ ਦਲ ਦੀ ਇੱਕ ਲਾਰਜ ਲੀਡਰਸ਼ਿਪ ਇਹ ਚੀਜ਼ ਸੋਚਦੀ ਵੀ ਹੈ। BJP ਇਹ ਮੈਸੇਜ, BJP ਵੀ ਥੱਲਿਓਂ ਇਹ ਮੈਸੇਜ ਦੇ ਰਹੀ ਹੈ ਕਿ ਅਕਾਲੀ ਦਲ ਤੇ ਸਾਡਾ ਗੱਠਜੋੜ ਹੋ ਜਾਣਾ ਇਸ ਦੋ ਹਜ਼ਾਰ ਸਤਾਈ ਦੇ ਵਿੱਚ। ਪਰ ਹੁਣ ਤਾਜ਼ੀ ਡਿਵੈਲਪਮੈਂਟ ਹੋਈ ਹੈ, ਸੁਖਬੀਰ ਸਿੰਘ ਬਾਦਲ ਨੂੰ ਅਚਾਨਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਹੇਜ ਜਾਗਿਆ ਹੈ। ਬੇਸ਼ੱਕ ਆਪਰੇਸ਼ਨ ਸਿੰਦੂਰ ਚੱਲਿਆ ਜਾਂ ਉਸ ਤੋਂ ਬਾਅਦ ਦੀਆਂ ਕਾਰਵਾਈਆਂ ਦੇ ਵਿੱਚ ਸਮੁੱਚਾ ਵਿਰੋਧੀ ਧਿਰ, ਦੇਸ਼ ਦਾ ਹਰ ਇੱਕ ਨਾਗਰਿਕ ਸਰਕਾਰ ਦੇ ਨਾਲ ਖੜਾ ਰਿਹਾ। ਉਹ ਸਰਕਾਰ ਦੇ ਨਾਲ ਖੜਾ ਸੀ, ਵਿਅਕਤੀ ਵਿਸ਼ੇਸ਼ ਨਾਲ ਨਹੀਂ ਸੀ ਖੜਾ, ਉਹ ਸਰਕਾਰ ਦੇ ਨਾਲ ਖੜਾ ਸੀ, ਭਾਰਤੀ ਜਿਹੜੀਆਂ ਫੌਜਾਂ ਨੇ ਉਹਨਾਂ ਦੇ ਨਾਲ ਖੜਾ ਸੀ, ਉਹ ਕਿਸੇ ਪਾਰਟੀ ਨਾਲ, ਕਿਸੇ ਸੰਸਥਾ ਨਾਲ ਨਹੀਂ ਸੀ ਖੜਾ, ਉਹ ਦੇਸ਼ ਨਾਲ ਖੜਾ ਸੀ ਸਮੁੱਚਤਾ 'ਚ। ਪਰ ਜਿਸ ਤਰ੍ਹਾਂ ਨਾਲ ਟਰੰਪ ਦੀ ਇੰਟਰਵੈਂਸ਼ਨ ਹੋਈ, ਉਸ ਤੋਂ ਬਾਅਦ ਵਿਰੋਧੀ ਧਿਰਾਂ, ਖਾਸ ਕਰਕੇ ਕਾਂਗਰਸ ਜਾਂ ਬਾਕੀ ਹੋਰ ਧਿਰਾਂ ਨੇ ਸਵਾਲ ਚੁੱਕੇ। ਅਕਾਲੀ ਦਲ ਵੀ ਤਾਂ ਅੱਜ ਕੱਲ੍ਹ BJP ਦੀ, ਉਹ ਕਿਹੜਾ ਐਨਡੀਏ ਦਾ ਹਿੱਸਾ ਹੈ, ਤੇ ਉਹਨੇ ਕੋਈ ਸਵਾਲ ਚੁੱਕਣ ਦੀ ਥਾਂ ਤੇ ਤਾਰੀਫਾਂ ਦੇ ਪੁਲ ਬੰਨੇ। ਅਦਾਰਾ ਅਜੀਤ 'ਚ ਛਪੇ ਇੱਕ ਬਿਆਨ ਦੇ ਹਿਸਾਬ ਦੇ ਨਾਲ ਸੁਖਬੀਰ ਸਿੰਘ ਬਾਦਲ ਦਾ, ਜੋ ਕਿ ਚੌਦਾਂ ਮਈ ਨੂੰ ਪ੍ਰਕਾਸ਼ਿਤ ਹੋਇਆ, ਉਹਦੇ ਅਨੁਸਾਰ ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਲੋਹ ਪੁਰਸ਼ ਉਹਨਾਂ ਨੂੰ ਵੱਡਾ ਸਟੇਟਸਮੈਨ ਦੱਸਿਆ। ਹਾਲਾਂਕਿ ਵਿਰੋਧੀ ਧਿਰ ਬਹੁਤ ਸਾਰੇ ਸਵਾਲ ਚੁੱਕ ਰਹੀ ਹੈ ਟਰੰਪ, ਕਿਉਂਕਿ ਸ਼ਿਮਲਾ ਸਮਝੌਤੇ ਤੋਂ ਬਾਅਦ ਪਾਕਿਸਤਾਨ ਦੇ ਵਿੱਚ ਤੇ ਭਾਰਤ ਦੇ ਕਿਸੇ ਵੀ ਟਕਰਾਅ, ਕਿਸੇ ਵੀ ਮਾਮਲੇ ਦੇ ਵਿੱਚ ਕੋਈ ਤੀਜੀ ਧਿਰ ਦਖਲ ਨਹੀਂ ਕਰੂਗੀ। ਇਹਦਾ ਮਤਲਬ ਕਿ ਅਸੀਂ ਉਹ ਰੂਲ ਤੋੜ ਰਹੇ ਹਾਂ ਜਿਹੜਾ ਭਾਰਤ ਦੀ ਹੁਣ ਤੱਕ ਦੀ ਰਣਨੀਤੀ ਰਹੀ ਹੈ ਕਿ ਸਾਡੇ ਮਾਮਲੇ ਦੇ ਵਿੱਚ ਕੋਈ ਤੀਜੀ ਧਿਰ ਦਖਲ ਨਹੀਂ ਕਰੂਗੀ, ਕਸ਼ਮੀਰ ਵਾਲੇ 'ਚ ਤਾਂ ਜਮਾਂ ਹੀ ਨਹੀਂ ਕਰੂਗੀ। ਵਿਰੋਧੀ ਧਿਰ ਲਗਾਤਾਰ ਪੁੱਛ ਰਹੀ ਹੈ ਕਿ ਟਰੰਪ ਦੇ ਕਹਿਣ ਤੇ ਹੋਇਆ। ਟਰੰਪ ਕਹਿੰਦਾ ਕਿ ਮੈਂ ਦਬਕੇ ਮਾਰੇ ਵੀ ਮੈਂ ਤੁਹਾਡੇ ਨਾਲ ਵਪਾਰ ਬੰਦ ਕਰ ਦੂੰ, ਸੀਜ਼ ਫਾਇਰ ਕਰ ਲਓ। ਇੱਧਰ ਇਹ ਸੁਖਬੀਰ ਸਿੰਘ ਬਾਦਲ ਕਹਿੰਦੇ ਕਿ ਨਰਿੰਦਰ ਮੋਦੀ ਸਟੇਟਸਮੈਨ ਆ, ਉਹਨੇ ਜੰਗ ਰਕਾਤੀ। ਉਹਨਾਂ ਨੇ ਕਿਹਾ ਕਿ ਸ਼ਾਂਤੀ ਬਹਾਲੀ ਲਈ ਪ੍ਰਧਾਨ ਮੰਤਰੀ ਦੀ ਇਸ ਗੱਲੋਂ ਸ਼ਲਾਘਾ ਕੀਤੀ ਕਿ ਉਹਨਾਂ ਨੇ ਹਾਲਾਤ ਨਾਲ ਕੂਟਨੀਤਿਕ ਢੰਗ ਨਾਲ ਨਜਿੱਠਣ ਵਾਸਤੇ ਰਾਜਨੇਤਾ ਵਾਂਗੂ ਅਗਵਾਈ ਕੀਤੀ ਤੇ ਪਾਕਿਸਤਾਨੀ ਦੀ ਫੌਜੀ ਲੀਡਰਸ਼ਿਪ ਨੂੰ ਜੰਗਬੰਦੀ ਵਾਸਤੇ ਵਾਸ਼ਿੰਗਟਨ ਦੇ ਤਰਲੇ ਕੱਢਣ ਵਾਸਤੇ ਮਜਬੂਰ ਕੀਤਾ। ਹੁਣ ਇਹ ਤਾਂ ਦਵੰਦ ਹੈ, ਕੀ ਸਬੂਤ ਹੈ ਸੁਖਬੀਰ ਸਿੰਘ ਬਾਦਲ ਕੋਲ ਕਿ ਇੱਦਾਂ ਹੋਇਆ, ਕਿੰਨੇ ਕਿਹਨੂੰ ਮਜਬੂਰ ਕੀਤਾ? ਟਰੰਪ ਤਾਂ ਕਹਿੰਦਾ ਜੇ ਅਸੀਂ ਤੀਜੀ ਜਿਹੜੀ ਧਿਰ ਸਾਲਸੀ ਕਰ ਰਹੀ ਸੀ ਵਿਚਾਲੇ, ਜੇ ਅਸੀਂ ਉਹਦੀ ਗੱਲ ਮੰਨ ਲਈ, ਉਹ ਤਾਂ ਕਹਿੰਦਾ ਕਿ ਵੀ ਮੇਰਾ ਮੈਂ ਦਬਕੇ ਮਾਰੇ ਦੋਵਾਂ ਨੂੰ ਤੇ ਦੋਵੇਂ ਸੈੱਟ ਹੋ ਗਏ। ਕੌਣ ਕਿਹਦੇ ਕੋਲ ਗਿਆ ਇਹ ਇੱਕ ਵੱਖਰੀ ਗੱਲ ਹੈ, ਉਹਦੇ ਬਾਰੇ ਤਾਂ ਕੋਈ ਗੱਲ ਆ ਹੀ ਨਹੀਂ ਰਹੀ, ਨਾ ਹੀ ਪ੍ਰਧਾਨ ਮੰਤਰੀ ਬੋਲ। ਸੁਖਬੀਰ ਸਿੰਘ ਬਾਦਲ ਨੂੰ ਆਖਰ ਲੋੜ ਕੀ ਪੈ ਗਈ ਅਚਾਨਕ ਸੋਹਲੇ ਗਾਉਣ ਦੀ? ਅਚਾਨਕ ਦਾ ਮੈਂ ਸ਼ਬਦ ਇਸ ਕਰਕੇ ਵਰਤ ਰਿਹਾ ਕਿਉਂਕਿ ਇਸ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਇਹ ਇਲਜ਼ਾਮ ਲਾਉਂਦੇ ਨੇ ਕਿ ਸਾਡੇ ਜਥੇਦਾਰ ਵੀ ਬੀਜੇਪੀ ਨੇ ਦੱਬ ਲਏ, ਯਾਨੀ ਕਿ ਜਿਹੜੇ ਜਥੇਦਾਰ ਇਹਨਾਂ ਨੇ ਜਿਨ੍ਹਾਂ ਨੂੰ ਸੇਵਾਵਾਂ ਖਤਮ ਕੀਤੀਆਂ, ਗਿਆਨੀ ਰਘਬੀਰ ਸਿੰਘ, ਹਰਪ੍ਰੀਤ ਸਿੰਘ ਤੇ ਗਿਆਨੀ ਸੁਲਤਾਨ ਸਿੰਘ। ਸਾਡੀਆਂ ਸੰਸਥਾਵਾਂ ਤੇ ਕਬਜ਼ੇ ਦੀ ਕੋਸ਼ਿਸ਼ ਬੀਜੇਪੀ ਕਰ ਰਹੀ ਹੈ, ਯਾਨੀ ਕਿ ਬੀ ਮਾਨ ਮਨਪ੍ਰੀਤ ਸਿੰਘ ਜਿਹੜੀ ਪੰਜ ਮੈਂਬਰੀ ਕਮੇਟੀ ਆ ਜਾਂ ਜਿੰਨੇ ਵੀ ਉਹਦੇ ਨਾਲ ਲੋਕ ਨੇਗੇ ਉਹ ਸਾਰੇ ਬੀਜੇਪੀ ਦੇ ਨੇ। ਬੀਜੇਪੀ ਦੇ ਇਸ਼ਾਰਿਆਂ ਤੇ ਪੰਜਾਬ ਦੀ ਇੱਕੋ ਇੱਕ ਖੇਤਰੀ ਪਾਰਟੀ ਪੰਥ ਦੀ ਆਵਾਜ਼ ਨੂੰ, ਸੁਖਬੀਰ ਸਿੰਘ ਬਾਦਲ ਨੂੰ ਖਤਮ ਕਰਨ ਦੀਆਂ ਗੱਲਾਂ ਕਰ ਰਹੇ ਨੇ। ਸੁਖਬੀਰ ਸਿੰਘ ਬਾਦਲ ਨਹੀਂ, ਇਹਨਾਂ ਦੀ ਪੂਰੀ ਪ੍ਰੋਪੇਗੈਂਡਾ ਮਸ਼ੀਨ, ਮਹੇਸ਼ਿੰਦਰ ਗਰੇਵਾਲ, ਡਾਕਟਰ ਦਲਜੀਤ ਚੀਮਾ, ਅਰਸ਼ਦੀਪ ਕਲੇਰ, ਹੋਰ ਜਿੰਨੇ ਵੀ ਇਹਨਾਂ ਦੇ ਫਰੰਟ ਫੋਰਥ ਖੇਡ ਖੇਡਣ ਵਾਲੇ ਲੋਕ ਨੇਗੇ ਸਿਆਸਤ ਦੇ ਅੰਦਰ, ਉਹ ਸਾਰੀ ਕਿ ਬੀਜੇਪੀ ਕਰਾ ਰਹੀ ਹੈ। ਈਵਨ ਕਿ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਇਹਨਾਂ ਨੇ ਅਕਾਲੀ ਆਵਾਜ਼ ਫਲਾਨੇ ਧਮਕਾਨੇ ਨਾਂ ਤੇ ਪੇਜ ਬਣਾਏ ਹੋਏ ਹੈ ਜਾਂ ਚੈਨਲ ਬਣਾਏ ਆ ਜਾਂ ਇੱਦਾਂ ਦੀਆਂ ਚੀਜ਼ਾਂ ਨੇਗੀਆਂ ਜਿਹੜੀਆਂ ਇਹਨਾਂ ਦੀਆਂ, ਉਹ ਤਾਂ ਸ਼ਰੇਆਮ ਕਹਿੰਦੇ ਨੇ ਕਿ ਬੀਜੇਪੀ ਦੇ ਬੰਦੇ ਨੇ। ਇੱਕ ਪਾਸੇ ਬੀਜੇਪੀ ਤੁਹਾਡੀ ਪਾਰਟੀ ਨੂੰ ਖਤਮ ਕਰ ਰਹੀ ਹੈ, ਦੂਜੇ ਪਾਸੇ ਤੁਸੀਂ ਸੋਹਲੇ ਗਾ ਰਹੇ ਹੋ, ਉਹ ਵੀ ਅਚਾਨਕ। ਤੁਸੀਂ ਵੀ ਸਵਾਲ ਕਰ ਸਕਦੇ ਸੀ, ਤੁਸੀਂ ਵੀ ਵਿਰੋਧੀ ਧਿਰ 'ਚ ਸੀ ਕਿ ਟਰੰਪ ਕੀ ਲੈਣ ਆਇਆ, ਟਰੰਪ ਦਾ ਕੀ ਲੈਣਾ ਦੇਣਾ ਸੀ ਇਸ ਮਾਮਲੇ ਦੇ ਵਿੱਚ। ਤੁਸੀਂ ਕਹਿੰਦੇ ਹੋ ਕਿ ਵਾਸ਼ਿੰਗਟਨ ਦੇ ਤਰਲੇ ਕੱਢਣ, ਸਮਝ ਹੀ ਨਹੀਂ ਆਉਂਦੀ ਤੁਹਾਡੇ ਕੋਲ ਕੀ ਸੋਰਸ ਹੈ ਇਸ ਚੀਜ਼ ਦਾ ਕਿ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਵਾਸ਼ਿੰਗਟਨ ਦੇ ਤਰਲੇ ਇਸਲਾਮਾਬਾਦ ਕੱਢਦਾ ਰਿਹਾ, ਫਿਰ ਉਹ ਸਟੇਟਸਮੈਨ ਵਾਲੀ। ਟਰੰਪ ਕਹਿੰਦਾ ਕਿ ਮੈਂ ਇਹਨਾਂ ਨੂੰ ਦਬਕਾ ਮਾਰਿਆ ਦੋਵਾਂ ਜਾਣਿਆਂ ਨੂੰ। ਤੁਸੀਂ ਟਰੰਪ ਦੀ ਮੰਨੋਗੇ ਜਿਹੜਾ ਬੰਦਾ ਸਾਲਸੀ ਕਰ ਰਿਹਾ ਕਿ ਕਿਹਦੀ ਮੰਨੋਗੇ? ਤੁਹਾਨੂੰ ਅਚਾਨਕ ਸੋਹਲੇ ਗਾਉਣ ਦੀ ਲੋੜ ਕਿਉਂ ਪਈ? ਸਿਆਸੀ ਫਿਜ਼ਾਵਾਂ 'ਚ ਇਹ ਚਰਚਾ ਹੈ ਕਿ ਕਾਹਲੇ ਨੇ ਦੋਵੇਂ ਧਿਰਾਂ, ਉਹਨਾਂ ਨੂੰ ਲੱਗਦਾ ਕਿ ਸਮਾਂ ਹੁਣ ਘੱਟ ਰਹਿ ਗਿਆ, ਦੋਵੇਂ ਧਿਰਾਂ ਕਾਹਲੀਆਂ ਨੇ। ਬੀਜੇਪੀ ਪਹਿਲਾਂ ਇਸ ਗੱਲ ਦੀ ਉਡੀਕ 'ਚ ਸੀ ਕਿ ਅਕਾਲੀ ਦਲ 'ਚ ਤਕੜਾ ਕੌਣ ਹੈ, ਅਕਾਲੀ ਦਲ 'ਚ ਤਕੜਾ ਕਿਹੜਾ ਹੀ ਆ, ਜਾਣੀ ਕਿ ਉਹ ਜਿਹੜੀ ਦੂਜੇ ਪਾਸੇ ਧੜਾ ਚੱਲ ਰਿਹਾ ਉਹ ਜਾਂ ਸੁਖਬੀਰ ਸਿੰਘ ਬਾਦਲ ਵਾਲਾ, ਤਾਂ ਇਹ 'ਚ ਤਕੜਾ ਕੌਣ ਹੈ? ਤੇ ਅਰਵਿੰਦ ਖੰਨੇ ਦਾ ਇੱਕ ਦਿਨ ਮੈਂ ਤੁਹਾਨੂੰ ਬਿਆਨ ਵੀ ਸੁਣਾਇਆ ਸੀ, ਜਿਹਦੇ ਵਿੱਚ ਇਹ ਗੱਲ ਕਹੀ ਗਈ ਕਿ ਸੁਖਬੀਰ ਸਿੰਘ ਬਾਦਲ ਵਾਲਾ ਅਕਾਲੀ ਦਲ ਹੀ ਮਜ਼ਬੂਤ ਹੈ, ਉਹਦੇ ਨਾਲ ਹੀ ਸਾਰੇ ਚੱਲਣਗੇ। ਤਾਂ ਇਹ ਸਾਰੀਆਂ ਚੀਜ਼ਾਂ ਨੇ ਕਿ BJP ਵੀ ਇਹ ਚੀਜ਼ ਫਾਈਨਲ ਕਰ ਚੁੱਕੀ ਹੈ ਅੰਦਰ ਖਾਤੇ ਕਿ ਸਾਨੂੰ ਹੁਣ ਚੱਲਣਾ ਹੀ ਪੈਣਾ। ਤੇ ਇਹ ਬਿਆਨ ਇਸੇ ਚੀਜ਼ ਚੋਂ ਨਿਕਲਿਆ ਹੋਇਆ ਕਿ ਬਾਕੀ ਤਾਂ ਕਿਸੇ ਜਿਹੜਾ ਵੀ ਵਿਰੋਧੀ ਧਿਰ 'ਚ ਆ, ਜਿਹੜਾ ਐਨਡੀਏ ਦਾ ਹਿੱਸਾ ਨਹੀਂ, ਉਹਨੇ ਸਾਰਿਆਂ ਨੇ ਸਵਾਲ ਚੁੱਕੇ ਨੇ, ਕਿਉਂਕਿ ਸਵਾਲ ਚੁੱਕਣੇ ਬਣਦੇ ਸੀ। ਵਿਰੋਧੀ ਧਿਰ ਤਾਂ ਇਹ ਡਿਮਾਂਡ ਕਰ ਰਹੀ ਹੈ ਕਿ ਤੁਸੀਂ ਸਪੈਸ਼ਲ ਸੈਸ਼ਨ ਸੱਦੋ ਇਸ ਮਾਮਲੇ ਦੇ ਉੱਤੇ। ਫਿਲਹਾਲ ਸੁਖਬੀਰ ਸਿੰਘ ਬਾਦਲ ਦਾ ਅਚਾਨਕ ਪੈਂਤੜਾ ਬਦਲਿਆ। ਇੱਕ ਪਾਸੇ ਉਹੀ ਪ੍ਰਧਾਨ ਮੰਤਰੀ ਜਿਹੜਾ ਇਹਨਾਂ ਦੀਆਂ ਸੰਸਥਾਵਾਂ ਨੂੰ, ਇਹਨਾਂ ਦੇ ਅਕਾਲੀ ਦਲ ਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਰਚ ਰਿਹਾ ਸੀ, ਉਹੀ ਅੱਜ ਲੋਹ ਪੁਰਸ਼ ਬਣ ਕੇ ਸਾਹਮਣੇ ਆ ਗਿਆ। ਤਾਂ ਇਹ ਪੈਂਤੜੇਬਾਜ਼ੀ ਹੈ ਜਿਹੜੀ, ਇਹ 'ਚ ਤਬਦੀਲੀ ਹੈ, ਇਹ ਅਚਾਨਕ ਜਿਹੜੀ ਆਈ ਹੈ, ਇਹਦੇ ਪਿੱਛੇ ਕੋਈ ਨਾ ਕੋਈ ਕਾਰਨ ਤਾਂ ਜਿਹਦੀ ਬੋ ਜਿਹੜੀ ਆ ਉਹ ਆਉਂਦੀ ਹੈ। ਸੁਖਬੀਰ ਸਿੰਘ ਬਾਦਲ ਅਚਾਨਕ ਇੱਦਾਂ ਪੈਂਤੜੇਬਾਜ਼ੀ ਤਬਦੀਲ ਨਹੀਂ ਕਰਦੇ। ਹਾਲਾਂਕਿ ਅਕਾਲੀ ਦਲ ਦਾ ਸਟੈਂਡ ਸਿਧਾਂਤਿਕ ਤੌਰ ਦੇ ਉੱਤੇ ਹਮੇਸ਼ਾ ਹੀ ਅਜਿਹੇ ਮਾਮਲਿਆਂ ਦੇ ਉੱਤੇ ਬੜਾ ਡਬਲ ਮੀਨਿੰਗ ਵਾਲਾ ਰਿਹਾ ਹੈ। ਜਦੋਂ ਲੋੜ ਹੁੰਦੀ ਹੈ ਡਟ ਕੇ ਖੜ੍ਹਨ ਦੀ, ਉਦੋਂ ਅਕਾਲੀ ਦਲ ਖੜ੍ਹਦਾ ਨਹੀਂ, ਉਦੋਂ ਬਾਅਦ ਅਕਾਲੀ ਦਲ ਗੱਲਾਂ ਕਰਦਾ ਸਟੇਜਾਂ ਦੇ ਉੱਤੇ, ਸਾਡੇ ਨਾਲ ਆਹ ਹੋ ਗਿਆ, ਫਲਾਨਾ ਹੋ ਗਿਆ। ਤਾਂ ਕੁੱਲ ਮਿਲਾ ਕੇ ਅਕਾਲੀ ਦਲ ਦੀ ਜਿਹੜੀ ਹੁਣ ਤੱਕ ਦੀ ਸਥਿਤੀ ਹੈ, ਉਹ 'ਚ ਲੱਗਦਾ ਇੰਝ ਹੈ ਕਿ ਕਾਹਲੇ ਨੇ ਇਹਨਾਂ ਨੂੰ, ਇਹਨਾਂ ਦਾ ਮਕਸਦ ਹੁਣ ਇੱਕੋ ਹੀ ਬਣ ਚੁੱਕਿਆ ਕਿ ਕਿਵੇਂ ਨਾ ਕਿਵੇਂ ਆਪਣੇ ਆਪ ਨੂੰ ਰਿਵਾਈਵ ਕਰਕੇ ਸੱਤਾ ਦੇ ਨੇੜੇ ਲੈ ਕੇ ਜਾਈਏ, ਘੱਟੋ ਘੱਟ ਮਾਹੌਲ ਬਣਾ ਲਈਏ, ਐਸੀ ਐਡੇ ਜੋਗੇ ਹੋ ਜਾਈਏ ਕਿ ਬਾਰਗੇਨਿੰਗ ਕਰ ਸਕੀਏ, ਫਿਰ ਕੇਂਦਰ ਦੇ ਵਿੱਚ ਵੀ ਸਾਰਾ ਕੁਝ ਮਿਲ ਸਕਦਾ, ਬੀਬਾ ਜੀ ਮੰਤਰੀ ਵੀ ਦੁਬਾਰਾ ਬਣ ਸਕਦੇ ਆ, ਕਿਉਂਕਿ ਪਾਣੀ ਕਾਫੀ ਪੁਲਾਂ ਥੱਲੇ ਲੰਘ ਜਾਣਾ ਓਨੇ ਸਮੇਂ ਤੱਕ। ਸੁਖਬੀਰ ਸਿੰਘ ਬਾਦਲ ਦੀ ਇਹ ਬਦਲੀ ਪੈਂਤੜੇਬਾਜ਼ੀ ਇਸ ਗੱਲ ਦਾ ਸਾਫ਼ ਸੰਕੇਤ ਹੈ, ਇਸ਼ਾਰਾ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਅਕਾਲੀ ਦਲ BJP ਦੇ ਗੱਠਜੋੜ ਨੂੰ ਰਾਹ ਪੱਧਰਾ ਕਰਨ ਦੇ ਲਈ ਕੋਸ਼ਿਸ਼ਾਂ ਸ਼ੁਰੂ ਹੋ ਚੁੱਕੀਆਂ ਨੇ।